ਕਿਸੇ ਦੁਆਰਾ ਬੋਲਿਆ ਹੋਇਆ ਸ਼ਬਦ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਪਿੰਡ ਦੀ ਇੱਕ ਛੋਟੀ ਜਿਹੀ ਗਲੀ ਦੇ ਵਿੱਚ ਗੁਰਦੇਵ ਅਤੇ ਉਹਦੀ ਧਰਮ ਪਤਨੀ ਕਮਲਜੀਤ ਰਹਿੰਦੇ ਸਨ। ਉਹਨਾਂ ਨੇ ਆਪਣੀ ਸਾਰੀ ਪੂੰਜੀ ਆਪਣੇ ਪੁੱਤ ਸੋਨੂ ਨੂੰ ਵਧੀਆ ਪਾਲਣ ਪੋਸ਼ਣ ਉੱਤੇ ਲਾ ਦਿੱਤੀ। ਉਹਨਾਂ ਦਾ ਸੁਪਨਾ ਸੀ ਉਹਨਾਂ ਦਾ ਬੇਟਾ ਵਧੀਆ ਇਨਸਾਨ ਬਣੇ ਅਤੇ ਵਧੀਆ ਜੀਵਨ ਜੀਵੇ, ਵਧੀਆ ਪੜ੍ਹਾਈ ਕਰਕੇ ਵਧੀਆ ਨੌਕਰੀ ਉੱਤੇ ਲੱਗੇ ਅਤੇ ਵੱਡਾ ਅਫਸਰ ਬਣੇ। ਇਹ ਉਹਨਾਂ ਦਾ ਹਰ ਵੇਲੇ ਸੁਪਨਾ ਰਹਿੰਦਾ ਸੀ। ਉਹ ਆਪਣੀ ਸਾਰੀ ਪੂੰਜੀ ਆਪਣੇ ਬੱਚੇ ਦੀ ਪਰਵਰਿਸ਼ ਉੱਤੇ ਲਗਾ ਰਹੇ ਸਨ। ਜੋ ਚੀਜ਼ ਉਹ ਮੰਗਦਾ ਸੀ, ਉਹੀ ਚੀਜ਼ ਉਹਨੂੰ ਲਿਆ ਕੇ ਦਿੰਦੇ ਸਨ ਅਤੇ ਸਾਰੀਆਂ ਇੱਛਾਵਾਂ ਉਹਦੀਆਂ ਪੂਰੀਆਂ ਕੀਤੀਆਂ ਜਾਂਦੀਆਂ ਸਨ। ਸੋਨੂ ਨੂੰ ਵਧੀਆ ਸਕੂਲ ਦੇ ਵਿੱਚ ਪੜ੍ਹਾਇਆ ਤੇ ਉਸ ਤੋਂ ਬਾਅਦ ਚੰਗੇ ਕਾਲਜ ਦੇ ਵਿੱਚ ਪਾ ਦਿੱਤਾ, ਪਰ ਕਾਲਜ ਦੇ ਵਿੱਚ ਜਾ ਕੇ ਉਹ ਗਲਤ ਸੰਗਤ ਦਾ ਸ਼ਿਕਾਰ ਹੋ ਜਾਂਦਾ ਤੇ ਨਸ਼ਿਆਂ ਦੇ ਵਿੱਚ ਲੱਗ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਨੇ ਸ਼ੁਰੂ ਕਰ ਦਿੰਦਾ ਹੈ। ਜਿੰਨੀ ਵੀ ਕੋਈ ਫੀਸ ਉਹਨੂੰ ਘਰੋਂ ਮਿਲਦੀ ਹੈ, ਸਾਰੀ ਫੀਸ ਉਹ ਨਸ਼ੇ ਦੇ ਵਿੱਚ ਖਰਚ ਕਰਨ ਲੱਗ ਜਾਂਦਾ ਹੈ। ਇੱਥੋਂ ਤੱਕ ਕਿ ਯਾਰਾਂ ਦੋਸਤਾਂ ਤੋਂ ਵੀ ਪੈਸੇ ਲੈ ਲੈ ਕੇ ਉਹ ਨਸ਼ੇ ਦੇ ਵਿੱਚ ਖਰਚ ਕਰਨ ਲੱਗ ਜਾਂਦਾ ਹੈ ਤੇ ਚੋਰੀ ਦੀ ਵੀ ਆਦਤ ਉਹਨੂੰ ਇਸ ਦੌਰਾਨ ਪੈ ਜਾਂਦੀ ਹੈ। ਆਪਣੇ ਇਕਲੌਤੇ ਬੇਟੇ ਸੋਨੂ ਦੀ ਨਸ਼ੇ ਦੀ ਆਦਤ ਤੋਂ ਪਿਤਾ ਗੁਰਦੇਵ ਅਤੇ ਕਮਲਜੀਤ ਕੌਰ ਬਹੁਤ ਦੁਖੀ ਰਹਿੰਦੇ ਹਨ। ਉਹਨਾਂ ਦੀ ਸਾਰੀ ਉਮਰ ਦੀ ਕਮਾਈ ਅਤੇ ਇੱਕੋ ਇੱਕ ਪੁੱਤਰ ਸੋਨੂ ਨਸ਼ੇ ਦੇ ਵਿੱਚ ਖਤਮ ਹੁੰਦਾ ਜਾਂਦਾ ਦਿਖਾਈ ਦਿੰਦਾ ਹੈ। ਰਾਤਾਂ ਨੂੰ ਰੋ ਰੋ ਕੇ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵੀ ਮੁੱਕ ਗਏ। ਉਹਨਾਂ ਨੂੰ ਕੋਈ ਆਸ ਦੀ ਕਿਰਨ ਨਜ਼ਰ ਨਹੀਂ ਆ ਰਹੀ ਸੀ। ਬਹੁਤ ਵਾਰ ਸੋਨੂ ਨੂੰ ਸਮਝਾਇਆ ਤੇ ਦਵਾਈ ਵੀ ਦਵਾਈ, ਪਰ ਇਸ ਚੀਜ਼ ਦਾ ਉਹਦੇ ਉੱਤੇ ਕੋਈ ਅਸਰ ਨਹੀਂ ਸੀ, ਕਿਉਂਕਿ ਇੱਕੋ ਇੱਕ ਉਹਨੂੰ ਨਸ਼ਾ ਸਾਹਮਣੇ ਦਿਖਾਈ ਦਿੰਦਾ ਸੀਗਾ। ਸੋਨੂ ਨਸ਼ਾ ਕਰਕੇ ਗਲੀ ਦੇ ਵਿੱਚ ਡਿੱਗਿਆ ਰਹਿੰਦਾ ਤੇ ਕੋਲ ਦੀ ਰਾਹੀ ਲੰਘਦੇ ਰਹਿੰਦੇ ਹਨ, ਕੋਈ ਵੀ ਉਹਨੂੰ ਚੱਕਦਾ ਨਹੀਂ। ਕਈ ਵਾਰੀ ਸਾਰੀ ਸਾਰੀ ਰਾਤ ਹੀ ਉਹ ਗਲੀ ਦੇ ਵਿੱਚ ਪਿਆ ਰਹਿੰਦਾ ਸੀਗਾ। ਇਸ ਗੱਲ ਦੇ ਉੱਤੋਂ ਬਹੁਤ ਜ਼ਿਆਦਾ ਤਕਲੀਫ ਸੀ ਉਹਦੇ ਮਾਪਿਆਂ ਨੂੰ ਤੇ ਉਹਦੇ ਦੋਸਤਾਂ ਨੂੰ ਵੀ, ਕਿਉਂਕਿ ਸੋਨੂ ਦਾ ਨਸ਼ਾ ਦਿਨੋਂ ਦਿਨ ਵੱਧ ਰਿਹਾ ਸੀਗਾ। ਉਹਨੂੰ ਕੋਈ ਰੋਕਣ ਵਾਲਾ ਨਹੀਂ ਸੀਗਾ। ਜੇ ਉਹਨੂੰ ਸਮਝਾਉਂਦਾ ਸੀ ਤਾਂ ਉਸ ਦੀ ਕੋਈ ਗੱਲ ਮੰਨਣ ਨੂੰ ਉਹ ਤਿਆਰ ਨਹੀਂ ਹੁੰਦਾ ਸੀਗਾ। ਇੱਕ ਦਿਨ ਉਹ ਨਸ਼ੇ ਦੌਰਾਨ ਗਲੀ ਦੇ ਵਿੱਚ ਡਿੱਗਿਆ ਪਿਆ ਸੀ ਤਾਂ ਇੱਕ ਬਜ਼ੁਰਗ ਆਦਮੀ ਉਹਦੇ ਕੋਲ ਦੀ ਲੰਘਦਾ ਤੇ ਉਹਨੂੰ ਉਠਾਉਂਦਾ ਤੇ ਉਸ ਨੂੰ ਦੇਖ ਕੇ ਸਮਝਾਉਂਦਾ ਹੈ, ਬੱਚਿਓ, ਜੇ ਤੁਸੀਂ ਆਪਣੇ ਮਾਂ-ਪਿਓ ਦੀ ਅੱਖਾਂ ਵਿੱਚ ਆਖਰੀ ਵਾਰ ਪਿਆਰ ਦੇਖਿਆ ਹੋਵੇ ਤਾਂ ਮੁੜ ਜਾ, ਮੁੜ ਜਾ, ਕਦੇ ਕਿਸੇ ਦੇ ਸੁਪਨੇ ਨੂੰ ਨਸ਼ੇ ਦੇ ਵਿੱਚ ਨਾ ਡੁਬੋ। ਇਹ ਗੱਲ ਸੁਣ ਕੇ ਉਹਦੀਆਂ ਅੱਖਾਂ ਦੇ ਮੂਹਰੇ ਇੱਕ ਅਜੀਬ ਜਿਹਾ ਹਨੇਰਾ ਆ ਗਿਆ ਤੇ ਉਹ ਸਾਰੀ ਰਾਤ ਇਹ ਗੱਲ ਸੋਚਦਾ ਰਿਹਾ। ਅਗਲੇ ਦਿਨ ਜਾ ਕੇ ਉਹਨੇ ਆਪਣੇ ਦੋਸਤਾਂ ਨਾਲ ਗੱਲਬਾਤ ਕੀਤੀ, ਕਹਿਣ ਲੱਗਿਆ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਹਾਂ। ਪੂਰੀ ਸਲਾਹ ਕਰਨ ਤੋਂ ਬਾਅਦ ਉਹ ਘਰੇ ਵਾਪਸ ਆਇਆ। ਘਰੇ ਵਾਪਸ ਆਉਣ ਤੋਂ ਬਾਅਦ ਉਹ ਇੱਕੋ ਇੱਕ ਗੱਲ ਦਿਮਾਗ ਦੇ ਵਿੱਚ ਸੋਚ ਰਿਹਾ ਸੀ, ਮੈਂ ਕਿਹੜੇ ਮੂੰਹ ਨਾਲ ਆਪਣੇ ਮਾਂ-ਪਿਓ ਨੂੰ ਇਹ ਸਮਝਾਵਾਂ ਕਿ ਮੈਂ ਹੁਣ ਨਸ਼ਾ ਛੱਡਣਾ ਚਾਹੁੰਦਾ ਹਾਂ, ਉਸ ਦਲਦਲ ਦੇ ਵਿੱਚੋਂ ਵਾਪਸ ਆਉਂਦਾ ਚਾਹੁੰਦਾ ਹਾਂ। ਅਖੀਰ ਉਹਨੇ ਆਪਣੇ ਮਾਂ-ਪਿਓ ਸਾਹਮਣੇ ਇਹ ਗੱਲ ਮੰਨੀ, ਕਿਹਾ ਕਿ ਮਾਫ ਕਰ ਦਿਓ ਮਾਂ-ਪਿਓ ਜੀ, ਹੁਣ ਮੈਂ ਨਵਾਂ ਜੀਵਨ ਲੈਣਾ ਚਾਹੁੰਦਾ ਹਾਂ। ਪਹਿਲਾਂ ਤਾਂ ਉਹਦੇ ਮਾਤਾ-ਪਿਤਾ ਨੂੰ ਇਸ ਉੱਤੇ ਯਕੀਨ ਆਇਆ, ਪਰ ਫਿਰ ਉਹਨਾਂ ਨੇ ਵਿਸ਼ਵਾਸ ਕਰਕੇ ਉਸ ਦੀ ਗੱਲ ਮੰਨੀ ਅਤੇ ਸਹਿਯੋਗ ਕਰਨ ਦਾ ਵਾਅਦਾ ਵੀ ਕੀਤਾ। ਪਰ ਸੋਨੂ ਹੁਣ ਅੱਗੇ ਨਾਲੋਂ ਬਹੁਤ ਸੁਧਰ ਗਿਆ ਸੀ। ਸਵੇਰੇ ਉੱਠਦਾ, ਮਾਤਾ ਪਿਤਾ ਦੇ ਪੈਰੀਂ ਹੱਥ ਲਾਉਂਦਾ ਅਤੇ ਚੰਗੇ ਦਿਨ ਦੀ ਸ਼ੁਰੂਆਤ ਕਰਦਾ। ਹੁਣ ਉਹਦਾ ਜੀਵਨ ਬਦਲ ਗਿਆ ਸੀ। ਹੁਣ ਉਹਨੇ ਆਪਣੇ ਆਪ ਨੂੰ ਅਲੱਗ ਕਰਨ ਵਾਸਤੇ ਬੱਚਿਆਂ ਨੂੰ ਫ੍ਰੀ ਪੜ੍ਹਾਉਣਾ ਸ਼ੁਰੂ ਕੀਤਾ, ਜਿਸ ਨਾਲ ਉਹਨੂੰ ਮੋਟੀਵੇਸ਼ਨ ਵੀ ਮਿਲੀ ਅਤੇ ਇੱਕ ਸਹਾਰਾ ਵੀ ਮਿਲਿਆ। ਇਸ ਦੇ ਨਾਲ ਉਹਦਾ ਇੱਜ਼ਤ ਮਾਨ ਪਿੰਡ ਵਿੱਚ ਵੱਧ ਰਿਹਾ ਸੀ ਤੇ ਉਹਨੂੰ ਨਸ਼ੇ ਤੋਂ ਦੂਰ ਕਰਨ ਲਈ ਇਹ ਇੱਕ ਬਹੁਤ ਵੱਡਾ ਜਰੀਆ ਲੱਗ ਰਿਹਾ ਸੀਗਾ। ਸਵੇਰੇ ਉੱਠ ਕੇ ਉਹ ਮੰਦਿਰ ਜਾ ਕੇ ਅਰਦਾਸ ਵੀ ਕਰਦਾ ਤੇ ਆਪਣੀ ਇਸ ਦਲਦਲ ਤੋਂ ਨਿਕਲਣ ਵਾਸਤੇ ਪਰਮਾਤਮਾ ਨੂੰ ਮਦਦ ਕਰਨ ਲਈ ਵੀ ਹਰ ਰੋਜ਼ ਪੁਕਾਰਦਾ ਸੀ। ਤਾਂ ਉਹਦੀ ਜ਼ਿੰਦਗੀ ਵਿੱਚ ਬਦਲਾਅ ਆਇਆ। ਇਸ ਸੰਬੰਧੀ ਉਹ ਪਿੰਡ ਦੇ ਬਾਕੀ ਲੋਕਾਂ ਨਾਲ ਵੀ ਆਪਣੀਆਂ ਗੱਲਾਂ ਸਾਂਝੀਆਂ ਕਰਦਾ ਤੇ ਆਪਣੇ ਆਪ ਨੂੰ ਬਿਜ਼ੀ ਰੱਖਦਾ। ਤਾਂ ਹੁਣ ਸੋਨੂ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਚੁੱਕੀ ਸੀ, ਕਿਉਂਕਿ ਉਹ ਇੱਕ ਵਧੀਆ ਇਨਸਾਨ ਬਣ ਗਿਆ ਸੀ। ਤਾਂ ਹੁਣ ਗੁਰਦੇਵ ਅਤੇ ਉਹਦੀ ਮਾਤਾ ਕਮਲਜੀਤ ਬਹੁਤ ਖੁਸ਼ ਸਨ ਤੇ ਸੋਨੂ ਹੁਣ ਵੱਡਾ ਅਫਸਰ ਬਣ ਚੁੱਕਿਆ ਸੀ ਤੇ ਸਾਰੀਆਂ ਆਸਾਂ ਉਮੀਦਾਂ ਹੁਣ ਪੂਰੀਆਂ ਹੋਣ ਲੱਗ ਗਈਆਂ ਸਨ। ਤਾਂ ਅੱਜ ਦੀ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਇਨਸਾਨ ਜੋ ਵੀ ਚਾਹੇ ਤਾਂ ਆਪਣੀ ਜ਼ਿੰਦਗੀ ਨੂੰ ਨਵਾਂ ਮੋੜ ਦੇ ਸਕਦਾ ਹੈ। ਮਾਪਿਆਂ ਦਾ ਪਿਆਰ ਤੇ ਦਿਲੋਂ ਕੀਤੀ ਤੌਬਾ ਹਰ ਰਾਹ ਸਿੱਧਾ ਕਰ ਸਕਦੀ ਹੈ। ਕਿਸੇ ਦਾ ਬੋਲਿਆ ਹੋਇਆ ਸ਼ਬਦ ਵੀ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਜੇ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ।